ਸਤਿ ਸ਼੍ਰੀ ਅਕਾਲ ਦੋਸਤੋ, ਇੱਕ FIR ਦਰਜ ਕੀਤੀ ਗਈ ਕਿਸ ਇਨਸਾਨ ਤੇ ਜਿਹਦੀ 34 ਸਾਲ ਦੀ ਉਮਰ ਤੱਕ ਇੱਕ ਵੀ ਦੇਸ਼ ਦੇ ਵਿੱਚ ਕਿਤੇ ਵੀ ਇੱਕ FIR ਤੱਕ ਦਰਜ ਨਹੀਂ ਆ। ਕਿਸ ਇਨਸਾਨ ਤੇ ਜਿਹੜਾ ਸਟੇਟ ਅਵਾਰਡੀ ਆ ਤੇ ਜਿਹਨੂੰ ਪੰਜਾਬ ਸਰਕਾਰ ਨੇ ਆਜ਼ਾਦੀ ਦਿਹਾੜੇ ਤੇ ਸਟੇਟ ਅਵਾਰਡ ਨਾਲ ਨਿਵਾਜਿਆ, ਸਟੇਟ ਅਵਾਰਡ ਦਿੱਤਾ। ਤੇ ਕੰਪਲੇਨੈਂਟ ਕੌਣ ਹੈ? ਉਹ ਜਿਹਨੇ ਕਿਸ ਤਰੀਕੇ ਨਾਲ ਪੰਜਾਬ ਅਤੇ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਨਾਂ ਉੱਤੇ ਕੀ ਕੀ ਆਪਣਾ ਬਣਾਇਆ, ਤੇ ਕਿਸ ਇਨਸਾਨ ਦੇ ਉੱਤੇ ਜਿਹੜਾ ਅੱਜ ਵੀ ਉਸੇ ਘਰ 'ਚ ਰਹਿ ਰਿਹਾ ਜਿੱਥੇ ਉਹ ਪਹਿਲਾਂ ਰਹਿੰਦਾ ਸੀਗਾ ਤੇ ਅੱਜ ਉਸੇ ਤਰ੍ਹਾਂ ਜੀਵਨ ਬਤੀਤ ਕਰ ਰਿਹਾ ਜਿਸ ਤਰ੍ਹਾਂ ਪਹਿਲਾਂ ਕਰਦਾ ਸੀਗਾ। ਜਿਹੜਾ ਪੰਜਾਬ ਦੇ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਆਪਣਾ ਆਈਡਲ ਮੰਨਦਾ ਤੇ ਆਪਣੀ ਫੇਸਬੁੱਕ ਉੱਤੇ, ਅੱਜ ਨਹੀਂ ਪੁਰਾਣੀਆਂ ਚੈੱਕ ਕਰ ਲਿਓ, ਜਿਵੇਂ ਬਾਕੀ ਲੀਡਰ ਆਪਣਾ ਆਕਾ ਆਪਣੇ ਲੀਡਰ ਨੂੰ ਖੁਸ਼ ਕਰਨ ਲਈ ਹੋਰਡਿੰਗਸ ਉੱਤੇ ਉਹ ਫੋਟੋਆਂ ਲਾਉਂਦੇ ਨੇ, ਉਹ ਉਹਨਾਂ ਸ਼ਹੀਦਾਂ ਦੀਆਂ ਲਾ ਕੇ ਚੱਲਦਾ ਤੇ ਉਹਨਾਂ ਨੂੰ ਸਨਮੁਖ ਹੋ ਕੇ ਉਹਨਾਂ ਦਾ ਸਤਿਕਾਰ ਕਰਕੇ ਘਰੋਂ ਨਿਕਲਦਾ। ਤੇ FIR ਦਰਜ ਕੀਤੀ ਗਈ, ਧਾਰਾਵਾਂ ਲਾਈਆਂ ਗਈਆਂ 384, 506 ਤੇ 500, ਫਿਰੌਤੀ ਮੰਗਣਾ, ਤੇ ਆਧਾਰ ਬਣਾਇਆ ਗਿਆ ਇੱਕ CCTV, 2023 ਦੀ ਕੋਈ CCTV ਜਿਹਦੇ ਵਿੱਚ ਮੈਂ ਮੰਨੇ ਕੋਲ ਪੈਸੇ ਲੈ ਰਿਹਾ। ਮੈਂ ਮੰਨੇ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਸਾਰੇ ਸ਼ਹਿਰ ਨੂੰ ਪਤਾ ਆ ਕਿ 2018 ਤੋਂ ਲੈ ਕੇ 2023 ਤੱਕ ਤੇਰਾ ਸੋਸ਼ਲ ਮੀਡੀਆ ਕੌਣ ਚਲਾਉਂਦਾ ਰਿਹਾ, ਤੇਰੀ ਸਕ੍ਰਿਪਟ ਜਿਹੜੀ ਤੂੰ ਸਪੀਚ ਕਰਦਾ ਸੀਗਾ ਕੌਣ ਲਿਖ ਕੇ ਦਿੰਦਾ ਰਿਹਾ ਨਾਲ ਬੈਠ ਕੇ, ਕੌਣ ਉਹਦੀ ਤਿਆਰੀ ਕਰਾਉਂਦਾ ਰਿਹਾ, ਕਦੋਂ ਤੂੰ ਅੱਥਰੂ ਸੁੱਟਣੇ ਆ ਕੌਣ ਤਿਆਰੀ ਕਰਾਉਂਦਾ ਰਿਹਾ? ਕਿਉਂਕਿ ਸਾਰਾ ਕੁਝ ਸਕ੍ਰਿਪਟਡ ਹੁੰਦਾ ਕਿ ਤੁਸੀਂ ਅੱਥਰੂ ਕਦੋਂ ਸੁੱਟਣੇ ਨੇ, ਰੋਣਾ ਕਦੋਂ ਆ, ਅੱਖਾਂ ਕਦੋਂ ਮਲਣੀਆਂ ਨੇ, ਗੁੱਸਾ ਕਦੋਂ ਦਿਖਾਉਣਾ, ਕਿਹੜੀ ਅਗਰੈਸਿਵ ਸਪੀਚ ਹੈ, ਕਿਹੜੀ ਠੰਡੀ ਹੈ, ਕਿਹੜੀ ਸ਼ਾਂਤ ਹੈ, ਕਿਹੜੀ ਰੋਣ ਵਾਲੀ ਹੈ, ਉਹਦੀ ਤਿਆਰੀ ਕਰਾਉਣੀ। ਤੇ ਆਪਦੇ ਮੋਬਾਈਲ 'ਚ ਮੈਂ ਸ਼ੂਟ ਕਰਦਾ ਰਿਹਾ। ਸ਼ੂਟ ਕਰਨ ਤੋਂ ਬਾਅਦ ਮਤਲਬ ਉਹ ਤੋਂ ਬਾਅਦ ਐਡੀਟਿੰਗ ਕਰਕੇ ਆਪਣੇ ਲੈਪਟਾਪ ਤੋਂ ਇਹਦੀ ਫੇਸਬੁੱਕ ਤੇ ਪਾਉਂਦਾ ਰਿਹਾ। ਇਹ ਸਾਰੇ ਸਬੂਤ ਮੈਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਪਾ ਦਾਂਗਾ। ਤੇ ਮੈਂ ਮੰਨੇ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਕੰਮ ਕਰਦਾ, ਜੋ ਉਹਨਾਂ ਕਮਿਟਮੈਂਟ ਤੂੰ ਕੀਤੀ ਸੀਗੀ, ਜੋ ਤੂੰ ਉਹਨੂੰ ਪੈਸੇ ਦਿੰਦਾ ਸੀਗਾ, ਤੇ ਜਦੋਂ ਤੇਰੇ ਕੋਲ CCTV ਦੇ ਸਾਹਮਣੇ ਪੈਸੇ ਲੈਣ ਆਇਆ ਤੇ ਤੂੰ ਉਹਦਾ ਆਧਾਰ ਬਣਾ ਕੇ ਫਿਰੌਤੀ ਬਣਾ ਲਏਗਾ ਉਹਨੂੰ? ਜਦੋਂ ਮਤਲਬ ਮੈਂ ਇੰਨਾ ਕੁ ਜ਼ਿਆਦਾ ਅਨਪੜ੍ਹ ਆ ਜਾਂ ਕਿ ਮੈਂ ਕਿਸੇ ਤੋਂ ਪੈਸੇ ਲੈਣ ਚੱਲਿਆ ਆ ਤੇ ਮੈਨੂੰ ਇਹ ਨਹੀਂ ਪਤਾ ਉੱਥੇ CCTV ਨੇ। ਮੇਰੀ ਮਿਹਨਤ ਦੀ ਕਮਾਈ ਦੇ ਪੈਸੇ ਦੇਣ ਨੂੰ ਤੂੰ ਫਿਰੌਤੀ ਬਣਾ ਲਈ। ਤੂੰ ਅੱਜ ਤੱਕ ਭਲਾ ਕੀਤਾ ਕਿਹਦਾ ਆ, ਪਹਿਲਾਂ ਤੇ ਇਹ ਦੱਸ। ਬੜੇ ਲੋਕ ਇਸ ਗੱਲ ਤੇ ਕਹਿੰਦੇ ਨੇ ਜੀ ਇਹਦੇ ਸਬੂਤ ਦਿਓ। ਬਿਲਕੁਲ ਦਵਾਂਗੇ ਸਬੂਤ, ਕਿਤੇ ਨਹੀਂ ਭੱਜਣ ਲੱਗੇ। ਜਿੰਨਾ ਪਹਿਲਾਂ ਸੋਚਦੇ ਸੀਗੇ ਵੀ ਆਹ ਗੱਲ ਤੇ ਆਪਾਂ ਸੰਕੋਚ ਕਰਾਂਗੇ ਮੰਨਿਆ, ਹੁਣ ਉਹ ਕਿਸੇ ਗੱਲ ਤੇ ਸੰਕੋਚ ਨਹੀਂ। ਜੋ ਸਾਡੇ ਕੋਲ ਹੋਇਆ, ਜੋ ਸਾਡੇ ਕੋਲ ਸਬੂਤ ਹੋਏ, ਕੱਲੇ ਕੱਲੇ ਅਸੀਂ ਅੰਮ੍ਰਿਤਸਰ ਦੇ ਲੋਕਾਂ ਅੱਗੇ ਪੇਸ਼ ਕਰਾਂਗੇ। ਮੈਂ ਉਹਨਾਂ ਲੋਕਾਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਫੇਸਬੁੱਕ ਤੇ ਇਹਦਾ 2017 ਦੇ ਵਿੱਚ ਜਦੋਂ ਉਹਨੇ ਚੋਣ ਲੜੀ ਸੀਗੀ, ਜਿਹਦੇ ਵਿੱਚ ਇਹਨੂੰ 1863 ਵੋਟਾਂ ਪਈਆਂ ਸੀਗੀਆਂ, ਉਹ ਜ਼ਰੂਰ ਇੱਕ ਵਾਰੀ ਮਤਲਬ ਉਹਦੇ ਉੱਤੇ ਪੜ੍ਹ ਲਿਆ ਜਾਵੇ ਵੀ ਇਹਦੀ ਆਮਦਨ ਕੀ ਸੀ ਤੇ ਇਹਦੇ ਕੋਲ ਉਦੋਂ ਕੀ ਪ੍ਰਾਪਰਟੀ ਤੇ ਕੀ ਸੀਗਾ। ਉਸ ਤੋਂ ਬਾਅਦ ਮੈਂ ਕੁਛ ਇਹਦੀਆਂ ITR, income tax returns ਵੀ ਇਹਦੇ ਨਾਲ ਕਮੈਂਟਸ ਦੇ ਵਿੱਚ ਪਾ ਦਾਂਗਾ, ਉਹਦੇ ਉੱਤੇ ਵੀ ਜ਼ਰੂਰ ਸਟੱਡੀ ਕਰਿਓ ਪਲੀਜ਼। ਤੇ ਇਹਦੇ ਨਾਲ ਉਸ ਤੋਂ ਬਾਅਦ ਇਹਦੇ ਕੋਲ ਕੀ ਕੀ ਆਇਆ, ਉਹ ਵੀ ਜ਼ਰੂਰ ਚੈੱਕ ਕਰਿਓ। ਕਿਹੜੇ ਦੋ ਪਲਾਟ ਜਿੱਥੇ ਇਹਨੇ ਘਰ ਬਣਾਇਆ, ਕਿੱਦਾਂ ਜਦੋਂ ਲੋਕਡਾਊਨ 'ਚ ਸਾਰੇ ਲੋਕ ਪਰੇਸ਼ਾਨ ਸੀਗੇ ਤੇ ਉਦੋਂ ਇਹਨੇ ਉਹਦੀ ਕੰਸਟਰਕਸ਼ਨ ਕਰਾਈ। ਉਹਦੇ ਨਾਲ ਦੇ ਦੋ ਪਲਾਟ ਜਿਹੜੇ ਆ ਸਾਲ ਪਹਿਲਾਂ ਲਏ। ਕਮਰਸ਼ੀਅਲ ਪਲਾਟ ਜਿਹੜਾ ਰਣਜੀਤ ਐਵਨਿਊ ਦੇ ਵਿੱਚ ਇੱਕ ਹੋਰ ਲਿਆ। ਪਰ ਹੁਣ ਕਰੀਏ ਕੀ, ਕਿੱਥੇ ਕਿੱਥੇ ਜਾਈਏ? ਇੱਕ ਸਾਡੇ ਬਾਈਪਾਸ ਤੇ ਇਨ ਆਊਟ ਬੇਕਰੀ ਹੈ, ਮੈਂ ਇੱਕ ਉਦਾਹਰਨ ਹੀ ਦੇ ਰਿਹਾ। ਉਹਦੇ ਬੈਕ ਸਾਈਡ ਤੇ ਇੱਕ ਕੋਲ ਦੋ ਪਲਾਟ ਨੇ, ਦੋ ਜਾਂ ਇੱਕ ਮਤਲਬ ਵੱਡਾ ਪਲਾਟ ਆ। ਉਹਦੇ ਇਹਨੇ ਰੀਸੈਂਟਲੀ ਮਤਲਬ ਉਹਦਾ ਟਰਾਂਸਫਾਰਮ ਪਿੱਛੇ ਕਰਾ ਕੇ ਉਹਦਾ ਕੋਈ ਕੰਮ ਕਰਾਇਆ ਆ। ਹੁਣ ਉਹ ਹੈਗੀ ਇਹਦੀ ਬੇਨਾਮੀ ਸੰਪਤੀ। ਜਦੋਂ ਮੈਂ ਉੱਤੇ ਜਾ ਕੇ ਕੰਮ ਕਰਨ ਲੱਗਦਾ ਤੇ ਮੈਨੂੰ ਪਤਾ ਲੱਗਦਾ ਹੈ ਉਹ ਇਹਨੇ ਆਪਣੇ ਕਿਸੇ ਦੋਸਤ ਦੇ, ਉਹਦੀ ਵਾਈਫ ਦੇ ਨਾਮ ਤੇ ਲਿਆ ਹੋਇਆ। ਤੇ ਉਹ ਵਿਚਾਰਾ ਮੈਨੂੰ ਕਹਿੰਦਾ ਕਿ ਬਬਲੂ ਭਾ, ਦੇਖੀਂ ਕਿਤੇ ਇਸ ਚੱਕਰ ਦੇ ਵਿੱਚ ਮੇਰੀ ਵਾਈਫ ਤੇ ਕੋਈ ਗੱਲ ਨਾ ਆਵੇ। ਤੇ ਮੈਂ ਐਡਾ ਮਾੜਾ ਇਨਸਾਨ ਨਹੀਂ ਆ ਕਿ ਉਸ ਬੰਦੇ ਦੀ ਮਤਲਬ ਕੋਈ ਉਹਨੂੰ ਮੁਸੀਬਤ ਦੇ ਵਿੱਚ ਪਾ ਦਾਂ ਕਿ ਉਹਦੀ ਵਾਈਫ ਦੀ ਜਵਾਬਦੇਹੀ ਹੋਵੇ। ਇੱਦਾਂ ਦੀਆਂ ਬੜੀਆਂ ਸਾਰੀਆਂ ਪ੍ਰੋਪਰਟੀਜ਼ ਨੇ। ਤੁਸੀਂ ਨੌਜਵਾਨੋ, ਤੁਸੀਂ ਵੀ ਇਸ ਗੱਲ ਉੱਤੇ ਥੋੜ੍ਹੀ ਮਿਹਨਤ ਕਰੋ, ਇਹਦੀਆਂ ਗੱਡੀਆਂ ਤੇ ਜਾਂਚ ਕਰੋ। X0001, PB02 X0001, M0001, W0001, DD0001, F0007, ਉਸ ਤੋਂ ਇਲਾਵਾ ਇੱਕ DN0007। ਇਹ ਨੰਬਰ ਕਿੰਨੇ ਦਾ? ਤੁਸੀਂ ਵੀ ਨੌਜਵਾਨੋ, ਇਹ ਤੁਹਾਡਾ ਵੀ ਦੇਸ਼ ਆ, ਤੁਹਾਡਾ ਵੀ ਫਰਜ਼ ਬਣਦਾ, ਚੈੱਕ ਕਰੋ ਕਿ ਉਹ ਨੰਬਰ ਕਿੰਨੇ ਦਾ ਤੇ ਗੱਡੀਆਂ ਕਿੰਨੇ ਦੀਆਂ। ਇਹ ਤਾਂ ਇੱਕ ਵਾਰੀ ਇਹਦੇ ਵਿੱਚ ਦੇਖੋ ਵੀ ਕੀਤਾ ਕੀ ਇਹਨੇ, ਕਿਤਨਾ ਪੈਸੇ ਬਣਾਏ ਇਹਨੇ। ਉਹਦੇ ਇਲਾਵਾ ਪਿਛਲੇ 8 ਅਗਸਤ ਤੋਂ ਮੈਂ ਚੱਲਿਆ ਹੋਇਆ ਤੇ ਇਹਦੇ ਖਿਲਾਫ ਮੈਂ ਬੋਲ ਰਿਹਾ। ਮੈਨੂੰ ਮਨਾਉਣ ਲਈ ਕੀ ਕੀ ਨਹੀਂ ਇਹਨੇ ਹਥਕੰਡੇ ਅਪਣਾਏ। ਕਦੀ ਗੁੱਸੇ ਨਾਲ, ਕਦੀ ਪਿਆਰ ਨਾਲ, ਕਦੀ ਮੇਰੀਆਂ ਵੀਡੀਓਜ਼ ਪਾ ਕੇ, ਕਦੀ CCTV ਕਰਕੇ, ਕਦੀ ਕਿਸੇ ਕੋਲ ਬੁਲਾ ਕੇ ਕਿ ਕਿਸੇ ਤਰ੍ਹਾਂ ਇਹ ਮੇਰੇ ਕੰਟਰੋਲ 'ਚ ਆ ਜਾਏ, ਕਿਸੇ ਤਰ੍ਹਾਂ ਬੋਲਣਾ ਬੰਦ ਕਰ ਦੇ। ਮੈਨੂੰ ਆਫਰ ਕੀ ਕੀਤਾ ਗਿਆ? ਪੈਸੇ ਵੀ ਆਫਰ ਕੀਤੇ ਗਏ। ਇਹ ਆਫਰ ਕੀਤਾ ਗਿਆ ਕਿ ਮਿਲ ਕੇ ਚੱਲਦੇ ਆਂ, ਉੱਪਰਲੇ ਮੈਂ ਸਾਂਭੀ ਜਾਊਂਗਾ, ਮਤਲਬ ਜਿਹੜੇ ਵੱਡੇ ਲੋਕ ਨੇ, ਤੇ ਥੱਲੜੇ ਸ਼ਹਿਰ ਦੇ ਜਿਹੜੇ ਛੋਟੇ ਵਪਾਰੀ ਨੇ ਬਾਕੀ, ਉਹ ਤੂੰ ਸਾਂਭੀ ਜਾ ਤੇ ਮਿਲ ਕੇ ਚੱਲਦੇ ਆਂ, ਭਾਵ ਮਿਲ ਕੇ ਠੱਗੀ ਠੋਰੀ ਕਰਦੇ ਆਂ। ਮੈਂ ਨਹੀਂ ਮੰਨਿਆ ਇਸ ਗੱਲ ਦੇ ਉੱਤੇ। ਮੈਨੂੰ ਗੁਰੂ ਸਾਹਿਬ ਦੀ ਬੜੀ ਕਿਰਪਾ ਆ, ਮੈਂ ਸੰਤੁਸ਼ਟ ਹਾਂ ਆਪਣੀ ਲਾਈਫ ਦੇ ਵਿੱਚ। ਅੱਜ ਵੀ ਮੈਂ ਦੱਸਣਾ ਚਾਹੁੰਦਾ, ਮੈਂ ਬੜੀ ਚੜ੍ਹਦੀ ਕਲਾ ਦੇ ਵਿੱਚ ਹਾਂ। ਮੈਨੂੰ ਇਸ ਗੱਲ ਦਾ ਗਿਆਨ ਹੀ ਨਹੀਂ ਸੀਗਾ ਕਿ ਜਦੋਂ ਇਹ ਪਰਚਾ ਹੋਣਾ ਸੀਗਾ, ਕਿਸ ਤਰੀਕੇ ਨਾਲ ਪੰਜਾਬ ਪੁਲਿਸ ਦੇ ਉਹਨਾਂ ਬਹਾਦਰ ਜਵਾਨਾਂ ਨੇ ਮੇਰੀ ਮਦਦ ਕੀਤੀ। ਮੈਂ ਉਹਨਾਂ ਦਾ ਸਾਰੀ ਉਮਰ ਕਰਜ਼ਦਾਰ ਰਵਾਂਗਾ ਕਿ ਕਿਸ ਤਰੀਕੇ ਨਾਲ ਉਹਨਾਂ ਦੱਸਿਆ ਕਿ ਸਾਡੇ ਵੱਡੇ ਅਫਸਰ ਜਿਹੜੇ ਨੇ, ਸਾਡੀ ਮਜਬੂਰੀ ਆ, ਪਰ ਭਾਜੀ ਤੁਸੀਂ ਬੰਦੇ ਠੀਕ ਹੋ, ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ। ਤੇ ਕਿਸ ਤਰੀਕੇ ਨਾਲ ਉਹਨੇ ਹਰ ਗੱਲ ਦੇ ਵਿੱਚ ਮੇਰਾ ਸਹਿਯੋਗ ਕਰਕੇ ਮੇਰਾ ਉਹਨਾਂ ਨੇ ਵਾਧਾ ਕਰਾਇਆ। ਮੈਂ ਅੰਮ੍ਰਿਤਸਰ ਦੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜਾ ਅਹਿਮ ਰੋਲ ਜਿਹੜਾ ਉਹ ਮਤਲਬ ਅਦਾ ਕੀਤਾ। ਮੈਨੂੰ ਆਸ ਨਹੀਂ ਸੀ, ਪਰ ਉਹ ਬੜਾ ਜ਼ਿਆਦਾ ਮੈਂ ਉਹਨਾਂ ਦਾ ਮਤਲਬ ਧੰਨਵਾਦ ਕਰਨਾ ਚਾਹੁੰਦਾ ਹਾਂ। ਮੇਰੇ ਕੋਲ ਸ਼ਬਦ ਹੀ ਨਹੀਂ ਹੈਗੇ। ਤੇ ਉਹ ਖਾਸ ਕਰਕੇ ਅੰਮ੍ਰਿਤਸਰ ਦੇ ਵਪਾਰੀਆਂ ਦਾ, ਉਹਨਾਂ ਲੋਕਾਂ ਦਾ, ਕਿਉਂਕਿ ਸਵੇਰ ਦੇ ਜਿਨ੍ਹਾਂ ਜਿਹਨੂੰ ਪਤਾ ਲੱਗਦਾ ਸੀ FIR ਹੋਈ ਹੈ, ਇੰਨੇ ਲੋਕਾਂ ਦੇ ਮੈਨੂੰ ਫੋਨ ਆਏ ਹੱਲਾਸ਼ੇਰੀ ਦੇਣ ਵਾਸਤੇ ਕਿ ਤਗੜਾ ਰਹੀਂ, ਤੇਰੇ ਨਾਲ ਆ। ਮੈਂ ਜਿਨ੍ਹਾਂ ਲੋਕਾਂ ਦੀ ਆਸ ਵੀ ਨਹੀਂ ਕਰਦਾ ਸੀਗਾ ਕਿ ਉਹ ਮੈਨੂੰ ਜਾਣਦੇ ਹੋਣਗੇ, ਕਿ ਉਹ ਵੀ ਲੋਕ ਮੈਨੂੰ ਫੋਨ ਕਰਕੇ ਇਹ ਹੱਲਾਸ਼ੇਰੀ ਦੇ ਰਹੇ ਸੀਗੇ ਕਿ ਡਟਿਆ ਰਵੀਂ, ਤੇਰੇ ਨਾਲ ਖੜ੍ਹੇ ਆ, ਪੂਰਾ ਸ਼ਹਿਰ ਤੇਰੇ ਨਾਲ ਆ, ਹੌਲੀ ਹੌਲੀ ਸਾਰੇ ਬੋਲਣ ਲੱਗ ਜਾਣਗੇ, ਤੂੰ ਚਿੰਤਾ ਨਾ ਲਾ।
ਤੇ ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਤੇ ਮੰਨੇ ਨੂੰ ਕਹਿਣਾ ਚਾਹੁੰਦਾ, ਮੰਨਿਆ, ਤੂੰ ਪੰਜਾਬ ਦੇ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਰਵਾ ਕੇ ਆਪਣੇ ਪਰਿਵਾਰ ਹਸਾਏ ਆ, ਤੇ ਮੇਰਾ ਪਰਿਵਾਰ ਮੇਰਾ ਅੰਮ੍ਰਿਤਸਰ ਆ, ਮੇਰਾ ਸ਼ਹਿਰ ਆ, ਮੇਰਾ ਸ਼ਹਿਰ ਆ, ਮੇਰਾ ਪੰਜਾਬ ਆ। ਮੈਂ ਇੰਨੀ ਕੁ ਸੇਵਾ ਕਰਨਾ ਚਾਹੁੰਦਾ ਆ, ਉਹਨਾਂ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਬਣਾਉਣਾ ਚਾਹੁੰਦਾ ਵਾਂ। ਮੈਂ ਜੋ ਉਹਦੇ ਲਈ ਕਰ ਸਕਿਆ ਮੈਂ ਕਰੂੰਗਾ। ਮੈਂ ਅੰਮ੍ਰਿਤਸਰ ਦੇ ਤੇ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਨੌਜਵਾਨਾਂ ਨੂੰ ਬਾਹਰ ਨਾ ਜਾਓ, ਇਹ ਤੁਹਾਡਾ ਦੇਸ਼ ਆ। ਮਾਪੇ ਛੱਡ ਕੇ ਤੁਸੀਂ ਬਾਹਰ ਜਾਂਦੇ ਮਜਬੂਰੀਆਂ ਦੇ ਨਾਲ, ਆਪਾਂ ਇਹਨੂੰ ਰਹਿਣ ਯੋਗ ਬਣਾਵਾਂਗੇ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਮੇਰੀ ਇੰਨੀ ਔਕਾਤ ਤਾਂ ਨਹੀਂ ਆ, ਪਰ ਮੈਂ ਤੁਹਾਨੂੰ ਇਸ ਚੀਜ਼ ਦਾ ਵਾਅਦਾ ਕਰਦਾ, ਇੱਕ ਸਾਲ ਦੇ ਵਿੱਚ ਵਿੱਚ ਅਸੀਂ ਜਿੰਨੇ ਵੀ ਭ੍ਰਸ਼ਟ ਲੋਕ ਨੇ, ਜਿਹੜੇ ਬਲੈਕਮੇਲਰ ਨੇ, ਜਿਹੜੇ ਤੁਹਾਨੂੰ ਵਪਾਰ ਕਰਨ ਤੋਂ ਡੱਕਦੇ ਨੇ, ਜਿਹੜੇ ਤੁਹਾਡੇ ਹੱਕਾਂ ਤੇ ਡਾਕਾ ਮਾਰਦੇ ਨੇ ਕਿ ਬਿਲਡਿੰਗ ਬਣਾਈ ਤੇ ਪਹਿਲਾਂ ਸਾਨੂੰ ਪੈਸੇ ਦਿਓ, ਜਿਨ੍ਹਾਂ ਨੇ ਕਰਪਸ਼ਨ ਜਿਹੜੀ ਆ ਸੈਂਟਰਲਾਈਜ਼ ਕੀਤੀ ਹੋਈ ਹੈ ਕਿ ਕਿਸੇ ਅਫਸਰ ਨੂੰ ਪੈਸੇ ਦੇਣ ਦੀ ਜਗ੍ਹਾ ਸਾਨੂੰ ਦਿਓ, ਅਸੀਂ ਤੁਹਾਡਾ ਆਪਣੇ ਆਪ ਕੰਮ ਕਰਾ ਦਾਂਗੇ, ਉਹਨਾਂ ਸਾਰੇ ਲੋਕਾਂ ਦੇ ਨਾਲ ਉਹਨਾਂ ਨੂੰ ਘਰ ਬਿਠਾ ਕੇ ਅਸੀਂ ਵਧੀਆ ਤਰੀਕੇ ਨਾਲ ਪੰਜਾਬ ਸਿਰਜਣ ਵੱਲ ਚੱਲੀਏ। ਮੇਰੀ ਕੋਈ ਗੱਲ ਲੱਗੇ ਕਿ ਮੈਂ ਹਵਾ 'ਚ ਗੱਲਾਂ ਕਰਦਾ ਆ ਜਾਂ ਮੈਂ ਬੜਾ ਜਾਣ ਕੇ ਤੁਹਾਨੂੰ ਇਮੋਸ਼ਨਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੇਰੇ ਬਾਰੇ ਪਤਾ ਕਰਿਓ, ਮੇਰੀ ਪੁਰਾਣੀ ਕੋਈ FIR ਕੱਢਿਓ, ਕੋਈ ਪੁਰਾਣੀ ਸ਼ਿਕਾਇਤ ਕੱਢਿਓ ਤੇ ਦੱਸਿਓ ਕਿਸੇ ਨਾਲ ਚੀਟ ਤੇ ਨਹੀਂ ਕੀਤਾ, ਕਿਸੇ ਨਾਲ ਮਾੜਾ ਤੇ ਨਹੀਂ ਕੀਤਾ, ਕਿਸੇ ਕੋਲ ਬਿਲਡਿੰਗ ਦੀ ਫੋਟੋ ਲੈ ਕੇ ਪੈਸੇ ਤਾਂ ਨਹੀਂ ਲਏ, ਕਿਸੇ ਦੀ RTI ਪਾ ਕੇ ਪੈਸੇ ਤਾਂ ਨਹੀਂ ਲਏ। ਫਿਰ ਜਿਸ ਇਨਸਾਨ ਉੱਤੇ ਇਸ ਉਮਰ ਤੱਕ ਕੋਈ ਪਰਚਾ ਨਾ ਹੋਇਆ ਹੋਵੇ, ਜਿਹੜਾ ਕਾਨੂੰਨ ਦੀ ਇੰਨੀ ਜ਼ਿਆਦਾ ਪਾਲਣਾ ਕਰਦਾ ਹੋਵੇ ਵੀ ਕਿਸੇ ਸੱਜਣ ਮਿੱਤਰ ਕੋਲ ਕੋਈ ਉਹੋ ਜਿਹੀ ਚੀਜ਼ ਵੀ ਪਈ ਹੋਵੇ ਜਿਹੜੀ ਸਰਕਾਰ ਜਿਹਦੀ ਮਨਾਹੀ ਕਰਦੀ, ਤੇ ਮੈਂ ਉਹਦੇ ਲਾਗੇ ਨਹੀਂ ਬਹਿੰਦਾ, ਉਸੇ ਵੇਲੇ ਪਾਸੇ ਹੋ ਜਾਂਦਾ ਕਿ ਕੱਲ੍ਹ ਨੂੰ ਇਹ ਫਸਿਆ ਤੇ ਮੈਂ ਵੀ ਨਾਲ ਫਸੂੰਗਾ। ਇੰਨਾ ਜ਼ਿਆਦਾ ਸੰਕੋਚ ਨਾਲ ਚੱਲਦਾ ਰਿਹਾ ਤੇ ਅੱਜ ਇੱਕ ਜਿਹੜਾ ਗੈਂਗਸਟਰਾਂ ਉੱਤੇ ਪਰਚਾ ਦਿੱਤਾ ਜਾਂਦਾ ਹੈ, 384 ਫਿਰੌਤੀ ਮੰਗਣਾ, ਉਹ ਦਿੱਤਾ ਗਿਆ। ਫਿਰ ਵੀ ਮੰਨਾ ਜੀ, ਮੈਂ ਬਹੁਤ ਧੰਨਵਾਦ ਆ ਤੁਹਾਡਾ ਕਿ ਮੈਨੂੰ ਪਤਾ ਨਹੀਂ ਸੀਗਾ ਵੀ ਲੋਕ ਇੰਨਾ ਪਿਆਰ ਕਰਦੇ ਨੇ ਮੈਨੂੰ। ਇਸ ਚੀਜ਼ ਦਾ ਅਹਿਸਾਸ ਕਰਾਉਣ ਲਈ ਮੈਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ, ਗੁਰੂ ਸਾਹਿਬ ਦੀ ਬੜੀ ਕਿਰਪਾ ਆ। ਤੇ ਮੰਨਿਆ, ਜਿੰਨੇ ਤੂੰ ਪਰਚੇ ਕਰਾਉਣੇ ਕਰਾ ਲਾ, ਹੋਰ ਕਰਾ ਲਾ ਦੋ ਚਾਰ, ਲੇਖਾ ਇੱਥੇ ਹੀ ਦੇਣਾ ਪੈਣਾ। ਇੱਥੇ ਸ਼ੁਰੂ ਹੋਇਆ ਤੇ ਇੱਥੇ ਹੀ। ਤੇ ਜਿਹੜੀਆਂ ਚੀਜ਼ਾਂ ਮੈਂ ਪਹਿਲਾਂ ਸੋਚਦਾ ਸੀਗਾ ਨਹੀਂ ਬੋਲਣੀਆਂ, ਉਹ ਹੁਣ ਮੈਂ ਅੰਮ੍ਰਿਤਸਰ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਲੈ ਕੇ ਆਵਾਂਗਾ। ਤੇ ਮੇਰਾ ਇਸ ਚੀਜ਼ ਦਾ ਜਿਹੜਾ ਆ ਇਹਨੂੰ ਮੈਂ ਹਰ ਅੰਮ੍ਰਿਤਸਰੀ ਨੂੰ ਚਾਹੂੰਗਾ, ਪੰਜਾਬ ਵਾਸੀ ਨੂੰ, ਕਿ ਇਸ ਚੀਜ਼ ਨੂੰ ਪੂਰੀ ਜ਼ਰੂਰ ਸੁਣੀ ਜਾਵੇ ਵੀਡੀਓ ਤੇ ਹਰ ਚੀਜ਼ ਤੇ ਗੌਰ ਕੀਤਾ ਜਾਵੇ। ਤੇ ਜਦੋਂ ਮੇਰੀ ਟੀਮ ਮੈਨੂੰ ਹੁਕਮ ਕਰੂਗੀ, ਮੈਂ ਆਪ ਚੱਲ ਕੇ ਜਾ ਕੇ ਸਰੈਂਡਰ ਕਰੂੰਗਾ ਕੋਰਟ ਦੇ ਵਿੱਚ ਜਾਂ ਥਾਣੇ ਦੇ ਵਿੱਚ, ਜਿਵੇਂ ਸਾਡਾ ਪਲਾਨ ਹੋਊਗਾ। ਕਿਸੇ ਗੱਲ ਤੋਂ ਭੱਜੇ ਨਹੀਂ ਆ, ਗੁਰੂ ਸਾਹਿਬ ਦੀ ਬਹੁਤ ਕਿਰਪਾ ਆ, ਚੜ੍ਹਦੀ ਕਲਾ 'ਚ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।